ਸੋ ਪਿੰਡ ਆਸਲ ਉਤਾੜ ਟਾਹਲੀ ਅੱਡੇ ਦੇ ਨਜ਼ਦੀਕ ਆ ਤੁਸੀਂ ਦੇਖ ਰਹੇ ਜੇ ਪਾਣੀ, ਕੱਲ ਦੀ ਬਾਰਿਸ਼ ਹੋਈ ਆ। ਆ ਦੂਰ ਤੱਕ ਤੁਸੀਂ ਪਾਣੀ ਦੇਖ ਰਹੇ ਜੇ ਕਿਵੇਂ ਆ। ਔਰ ਇੱਧਰ ਵੀ ਝੋਨੇ ਜਿਹੜੇ ਆ ਡੁੱਬੇ ਪਏ ਨੇ, ਔਰ ਇੱਧਰਲੇ ਪਾਸੇ ਵੀ ਤੁਸੀਂ ਦੇਖ ਰਹੇ ਜੇ ਕਿਵੇਂ ਝੋਨੇ ਡੁੱਬੇ ਪਏ ਆ। ਆ ਸਾਰਾ ਝੋਨੇ ਦੀ ਫਸਲ ਆ ਜਿਹੜੀ ਡੁੱਬੀ ਪਈ ਆ। ਸੋ ਆ ਵੇਖੋ ਕਿਸਾਨ ਵੀਰ ਸਾਡੇ, ਨੌਜਵਾਨ ਵੀਰ ਸਾਡੇ ਕਿਵੇਂ ਜਦੋਜਹਿਦ ਕਰਕੇ ਜਿਹੜੀਆਂ ਕੱਲ ਦੀਆਂ, ਕੱਲ ਵੀ ਅਸੀਂ ਵੀਡੀਓ ਪਾਈ ਸੀ, ਕੱਲ ਦੀਆਂ ਇਹ ਪੁਲੀਆਂ ਸਾਫ਼ ਕਰ ਰਹੇ ਨੇ। ਔਰ ਅਸੀਂ ਬੇਨਤੀ ਕਰਦੇ ਹਾਂ ਹਲਕਾ ਵਿਧਾਇਕ ਸਰਦਾਰ ਸਰਵਣ ਸਿੰਘ ਧੁੰਨ ਸਾਹਿਬ ਉਹਨਾਂ ਤੋਂ ਔਰ ਸੀਐਮ ਮਾਨ ਸਾਹਿਬ ਉਹਨਾਂ ਤੋਂ ਕਿ ਆਏ ਸਾਲ ਹੀ ਇਹਨਾਂ ਕਿਸਾਨਾਂ ਦੀ ਜਿਹੜੀ ਫਸਲ ਇੱਥੇ ਸੌ ਡੇਢ ਸੌ ਏਕੜ ਦੇ ਕਰੀਬ ਜਿਹੜੀ ਆ, ਜਦੋਂ ਜ਼ਿਆਦੀਆਂ ਬਾਰਿਸ਼ਾਂ ਹੋ ਜਾਂਦੀਆਂ ਵਾ, ਸਾਰੀ ਫਸਲ ਬਰਬਾਦ ਹੋ ਜਾਂਦੀ ਆ। ਪਿੰਡ ਆਸਲ ਉਤਾੜ, ਹਲਕਾ ਖੇਮਕਰਨ ਦੇ ਵਿੱਚ ਟਾਹਲੀ ਅੱਡੇ ਦੇ ਨਜ਼ਦੀਕ ਅੱਗੇ ਡਿਫੈਂਸ ਆ। ਡਿਫੈਂਸ ਦੇ ਕਾਰਨ ਇੱਥੇ ਪਾਣੀ ਸਾਰਾ ਜਿਹੜਾ ਜਮ੍ਹਾਂ ਹੋ ਜਾਂਦਾ ਵਾ ਤੇ ਡਿਫੈਂਸ ਦੇ ਵਿੱਚ ਜਿਹੜੇ ਓਵਰਫਲੋ ਪੁਆਇੰਟ ਆ ਸਿਰਫ ਦੋ ਆ। ਤੇ ਅਸੀਂ ਪਿੱਛੇ ਵੀ ਬੇਨਤੀ ਕੀਤੀ ਸੀ, ਪਿੱਛੇ ਸਾਰੇ ਡੇਢ ਦੋ ਸੌ ਏਕੜ ਇੱਥੇ ਝੋਨੇ ਦੀ ਫਸਲ ਜਿਹੜੀ ਬਰਬਾਦ ਹੋ ਗਈ ਸੀ। ਅਸੀਂ ਹਲਕਾ ਵਿਧਾਇਕ ਸਾਹਿਬ ਨੂੰ ਬੇਨਤੀ ਕੀਤੀ ਸੀ, ਉਹਨਾਂ ਤੋਂ ਵੀ ਸਿਗਨੇਚਰ ਕਰਵਾ ਕੇ, ਸਾਈਨ ਕਰਵਾ ਕੇ, ਸਭ ਕੁਝ ਡੀਸੀ ਸਾਹਿਬ ਤੋਂ ਵੀ ਮਾਰਕ ਕਰਵਾ ਕੇ ਅਸੀਂ ਆਰਮੀ ਨੂੰ ਭੇਜੀ ਸੀ ਵੀ ਸਾਨੂੰ ਡਿਫੈਂਸ ਦੇ ਵਿੱਚ ਯਾਨੀ ਕਿ ਦੋ ਦੋ ਓਵਰ ਓਵਰਫਲੋ ਜਿਹੜੇ ਪੁਆਇੰਟ ਸਾਨੂੰ ਦਿੱਤੇ ਜਾਣ, ਜਿਹੜਾ ਪਾਣੀ ਇੱਥੇ ਇਕੱਠਾ ਹੁੰਦਾ ਵਾ, ਯਾਨੀ ਕਿ ਇੱਥੇ ਘੱਟ ਤੋਂ ਘੱਟ ਨੌ ਦਸਾਂ ਪਿੰਡਾਂ ਦਾ ਇੱਥੇ ਪਾਣੀ ਇਕੱਠਾ ਹੋ ਜਾਂਦਾ ਵਾ, ਇਕੱਠਾ ਹੋ ਜਾਂਦਾ ਵਾ ਤੇ ਇਹ ਪਾਣੀ ਇਕੱਠਾ ਹੋਣ ਦੇ ਨਾਲ ਅੱਗੇ ਜਿਹੜਾ ਡਿਫੈਂਸ ਆ ਉਹਦੇ ਕਾਰਨ ਅੱਗੋਂ ਪਾਣੀ ਰੁਕ ਜਾਂਦਾ ਤੇ ਜਿਹੜੀ ਫਸਲ ਸਾਰੀ ਬਰਬਾਦ ਹੋ ਜਾਂਦੀ ਆ। ਤੇ ਉੱਥੇ ਜਿਹੜੇ ਓਵਰਫਲੋ ਪੁਆਇੰਟ ਆ ਸਿਰਫ ਦੋ ਆ, ਉਹ ਪਾਣੀ ਨਹੀਂ ਪੂਰਾ ਨਿਕਾਸੀ ਨਹੀਂ ਹੁੰਦੀ ਪਾਣੀ ਦੀ, ਇਸ ਕਾਰਨ ਪਾਣੀ ਰੋਕ ਕੇ ਫਸਲ ਬਰਬਾਦ ਹੁੰਦੀ ਆ। ਤੇ ਅਸੀਂ ਬੇਨਤੀ ਕੀਤੀ ਸੀ, ਆਰਮੀ ਨੂੰ ਵੀ ਭੇਜਿਆ ਵਾ ਅਸੀਂ ਵੀ ਸਾਨੂੰ ਉੱਥੇ ਡਿਫੈਂਸ ਦੇ ਵਿੱਚ ਓਵਰਫਲੋ ਪੁਆਇੰਟ ਜਿਹੜੇ ਆ ਦੋ ਹੋਰ ਦਿੱਤੇ ਜਾਣ, ਜਿਹੜੀ ਫਸਲ ਕਿਸਾਨਾਂ ਦੀ ਬਰਬਾਦ ਹੁੰਦੀ ਆ ਉਹ ਬਰਬਾਦ ਹੋਣੋਂ ਬਚੇ, ਵੀ ਜਿਹੜਾ ਪਾਣੀ ਦੀ ਨਿਕਾਸੀ ਜਿਹੜੀ ਜਲਦੀ ਹੋ ਜੇ ਤੇ ਇਹ ਫਸਲ ਜਿਹੜੀ ਬਚੇ। ਅਸੀਂ ਬੇਨਤੀ ਕਰਦੇ ਹਾਂ ਸਰਕਾਰ ਪਾਸੋਂ ਵੀ, ਹਲਕਾ ਵਿਧਾਇਕ ਸਰਦਾਰ ਸਰਵਣ ਸਿੰਘ ਧੁੰਨ ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਉਹਨਾਂ ਨਾਲ ਆਰਮੀ ਵਾਲਿਆਂ, ਡਿਫੈਂਸ ਵਾਲਿਆਂ ਨਾਲ ਗੱਲ ਕਰਕੇ ਇਹ ਜਿਹੜਾ ਆਏ ਸਾਲ ਮਸਲਾ ਸਾਡਾ ਹੁੰਦਾ ਵਾ, ਇਹ ਨਾ ਕਿ ਆ ਡੇਢ ਦੋ ਸੌ ਏਕੜ ਦੇ ਕਰੀਬ ਫਸਲ ਜਿਹੜੀ ਬਰਬਾਦ ਹੋ ਜਾਂਦੀ ਆਏ ਸਾਲ ਹੀ, ਤੇ ਉਹ ਬਾਜੇ। ਔਰ ਨਾਲ ਹੀ ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਵੀ ਇੱਥੇ ਆਣ ਕੇ ਮੌਕਾ ਦੇਖਿਆ ਜਾਵੇ ਵੀ ਕਿਵੇਂ ਲੋਕਾਂ ਦੇ ਫਸਲ ਜਿਹੜੀ ਆ ਬਰਬਾਦ ਹੁੰਦੀ ਆ। ਪਿਛਲੀਆਂ ਵੀ ਸਾਡੇ ਕੋਲ ਵੀਡੀਓ ਪਈਆਂ ਵਾ, ਪਿਛਲੇ ਵੀ ਸਾਲ ਵੀ ਕਾਫੀ ਫਸਲ ਜਿਹੜੀ ਇੱਥੇ ਬਰਬਾਦ ਹੋ ਗਈ ਸੀ। ਅਸੀਂ ਉਦੋਂ ਵੀ ਬੇਨਤੀ ਕੀਤੀ ਸੀ ਤੇ ਆਰਮੀ ਨੂੰ ਵੀ ਪਹੁੰਚ ਕਰਕੇ ਅਸੀਂ ਚਿੱਠੀਆਂ ਉਹਨਾਂ ਨੂੰ ਐਪਲੀਕੇਸ਼ਨਾਂ ਭੇਜੀਆਂ ਵਾ ਤੇ ਜਲਦੀ ਤੋਂ। ਔਰ ਡੀਸੀ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ ਵੀ ਇੱਥੇ ਆਣ ਕੇ ਮੌਕਾ ਦੇਖਿਆ ਜਾਵੇ ਔਰ ਜਿਹੜੀਆਂ ਫਸਲਾਂ ਬਰਬਾਦ ਹੋਈਆਂ ਉਹਨਾਂ ਦੇ ਕਿਸਾਨਾਂ ਦੀ ਵੀ ਸਾਰ ਲਈ ਜਾਵੇ।
ਔਰ ਜਿਹੜੇ ਡੀ ਡਿਫੈਂਸ ਦੇ ਵਿੱਚ ਜਿਹੜੇ ਓਵਰਫਲੋ ਪੁਆਇੰਟ ਆਰਮੀ ਵਾਲਿਆਂ ਨਾਲ ਗੱਲ ਕਰਕੇ ਸਾਨੂੰ ਇੱਥੇ ਹੋਰ ਦੋ ਦਿੱਤੇ ਜਾਣ, ਜਿਹੜਾ ਪਾਣੀ ਦੀ ਨਿਕਾਸੀ ਜਲਦੀ ਹੋ ਜਾਏ ਤੇ ਜਿਹੜੀਆਂ ਫਸਲਾਂ ਬਰਬਾਦ ਹੁੰਦੀਆਂ ਬਚ ਜਾਣ। ਸੋ ਅਸੀਂ ਬਹੁਤ ਧੰਨਵਾਦੀ ਹੋਵਾਂਗੇ। ਬਹੁਤ ਬਹੁਤ ਧੰਨਵਾਦ ਜੀ।